ਭੁਲੱਥ ਤੋਂ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਬਜਟ ਇਜਲਾਸ ਦੇ ਸਮੇਂ ਬਾਰੇ ਸਵਾਲ ਚੁੱਕੇ ਹਨ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ 'ਤੇ ਲਿਖਿਆ ਕਿ ਪੰਜਾਬ ਸਰਕਾਰ ਵੱਲੋਂ 21 ਤੋਂ 28 ਮਾਰਚ ਤੱਕ ਪੰਜਾਬ ਦਾ ਹੁਣ ਤੱਕ ਦਾ ਸਭ ਤੋਂ ਛੋਟਾ ਵਿਧਾਨ ਸਭਾ ਬਜਟ ਇਜਲਾਸ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਰਹਿੰਦੇ ਹੋਏ ਬੁਲਾਇਆ ਗਿਆ ਹੈ, ਜਦੋਂ ਕਿ ਵਿਰੋਧੀ ਧਿਰ ਵਿੱਚ ਰਹਿੰਦੇ ਹੋਏ ਇਹਨਾਂ ਨਕਲੀ ਕ੍ਰਾਂਤੀਕਾਰੀਆਂ ਨੇ ਅਕਸਰ ਛੋਟੀਆਂ ਮੀਟਿੰਗਾਂ ਕਰਨ ਲਈ ਪਿਛਲੀਆਂ ਸਰਕਾਰਾਂ ਦੀ ਆਲੋਚਨਾ ਵੀ ਕੀਤੀ ਸੀ। ਖਹਿਰਾ ਨੇ ਕਿਹਾ ਕਿ ਭਾਵੇਂ ਤਰੀਕਾਂ ਮੁਤਾਬਕ ਇਹ 8 ਦਿਨਾਂ ਦਾ ਸੈਸ਼ਨ ਹੈ, ਪਰ ਅਸਲ ਵਿੱਚ ਇਹ ਸੈਸ਼ਨ ਸਿਰਫ 4 ਦਿਨ ਹੀ ਕੰਮਕਾਜ ਦਾ ਹੋਵੇਗਾ। 21 ਮਾਰਚ ਨੂੰ ਰਾਜਪਾਲ ਸਿਰਫ ਆਪਣਾ ਭਾਸ਼ਣ ਪੜ੍ਹੇਗਾ ਅਤੇ ਹੋਰ ਕੋਈ ਕੰਮ ਨਹੀਂ ਹੋਵੇਗਾ। 22, 23 ਨੂੰ ਹਫ਼ਤੇ ਦੇ ਅੰਤ ਦੀਆਂ ਛੁੱਟੀਆਂ ਹਨ। 26 ਨੂੰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਆਪਣਾ ਬਜਟ ਪੇਸ਼ ਕਰਨਗੇ ਅਤੇ ਕਈ ਹੋਰ ਕੰਮ ਨਹੀਂ ਹੋਣਗੇ। 26 ਨੂੰ ਗੈਰ ਸਰਕਾਰੀ ਦਿਨ ਅਤੇ ਕੋਈ ਵੀ ਕਾਰੋਬਾਰ ਨਹੀਂ ਹੋਵੇਗਾ। ਇਸ ਨਾਲ ਬਜਟ ਉੱਤੇ ਵਿਚਾਰ ਵਟਾਂਦਰੇ ਲਈ ਸਿਰਫ 3 ਦਿਨ ਬਚੇ ਹਨ। ਕੀ ਇਹ ਵਿਧਾਨ ਸਭਾ ਦੇ ਮਹੱਤਵਪੂਰਨ ਮੰਚ ਨਾਲ ਮਜ਼ਾਕ ਨਹੀਂ ਹੈ?